ਇਸ ਸੋਹਣੇ ਪਰਿਵਾਰ ਤੇ ਅੱਲਾਹ ਪਾਕ ਰਹਿਮਤਾਂ ਬਰਸਾਵੇ ਔਰ ਇਸੇ ਤਰੀਕੇ ਦੇ ਨਾਲ ਉਹ ਆਵਾਮ ਦੀ ਖਿਦਮਤ ਕਰਨ ਕਿ ਪੂਰੀ ਦੁਨੀਆ ਵਿੱਚ ਫਿਰ ਡੰਕਾ ਵੱਜੇ ਸਿਕੰਦਰ ਦੇ ਨਾਮ ਦਾ। ਪੰਜਾਬੀ ਮੌਸੀਕੀ ਦੇ ਵਿੱਚ ਜਦੋਂ ਮੁਸ਼ਕਲ ਗਾਣੇ ਦਾ ਦੌਰ ਆਇਆ ਤੇ ਉਸ ਵੇਲੇ ਸਰਦੂਲ ਭਾਜੀ ਹੋਰਾਂ ਨੇ ਗਾਣੇ ਨੂੰ ਮੋੜ ਐਸਾ ਗਾਣ ਗਾ ਕੇ ਦੱਸਿਆ ਕਿ ਪੰਜਾਬੀ ਗਾਣੇ ਨੂੰ ਇਸ ਤਰੀਕੇ ਨਾਲ ਵੀ ਗਾਇਆ ਜਾ ਸਕਦਾ। ਅੱਜ ਦਿਲ ਕਰਦਾ ਸੀ ਕਿ ਜਿਹੜਾ ਕੰਮ ਅਸੀਂ ਕਰਦੇ ਹਾਂ, ਇਹ ਦੁਆ ਤਾਂ ਇਹਨਾਂ ਨੇ ਕਰਨੀ ਸੀ ਸਾਡੇ ਲਈ, ਇਹ ਸਾਡੇ ਤੋਂ ਪਹਿਲਾਂ ਚਲੇ ਗਏ। ਅੱਲਾ ਇਹਨਾਂ ਨੂੰ ਜੰਨਤ ਨਸੀਬ ਕਰੇ। ਫਿਰੋਜ਼ ਖਾਨ ਦੇ ਬਰਥਡੇ ਤੇ ਭਾਜੀ ਨੇ ਗਾਇਆ, ਇੰਨਾ ਗਾਣਾ ਗਾਇਆ ਵੀ ਇਹ ਜਿਹੜੀਆਂ ਚਾਨਣੀਆਂ ਲੱਗੀਆਂ ਸੀ, ਚਾਨਣੀਆਂ ਦੇ ਵਿੱਚੋਂ ਵੀ ਸੁਰ ਦੀ ਆਵਾਜ਼ ਆਉਣ ਲੱਗ ਪਈ ਸੀ। ਕੋਈ ਜਾਣੇ ਅਣਜਾਣੇ ਵਿੱਚ ਵੈਸੇ ਕੋਈ ਗਲਤੀ ਅਸੀਂ ਦੇਖੀ ਨਹੀਂ, ਕੋਈ ਜਾਣੇ ਅਣਜਾਣੇ ਵਿੱਚ ਗਲਤੀ ਗੁਸਤਾਖੀ ਹੋ ਗਈ ਹੋਵੇ, ਅੱਲਾਹ ਪਾਕ ਉਹ ਵੀ ਮਾਫ ਕਰੇ। ਔਰ ਇਹ ਜਿਹੜਾ ਸੋਹਣਾ ਜਿਹਾ ਪਰਿਵਾਰ ਹੈ, ਇਸ ਸੋਹਣੇ ਪਰਿਵਾਰ ਤੇ ਅੱਲਾਹ ਪਾਕ ਰਹਿਮਤਾਂ ਬਰਸਾਵੇ ਔਰ ਇਸੇ ਤਰੀਕੇ ਦੇ ਨਾਲ ਉਹ ਆਵਾਮ ਦੀ ਖਿਦਮਤ ਕਰਨ ਕਿ ਪੂਰੀ ਦੁਨੀਆ ਵਿੱਚ ਫਿਰ ਡੰਕਾ ਵੱਜੇ ਸਿਕੰਦਰ ਦੇ ਨਾਮ ਦਾ। ਐਸਾ ਡੰਕਾ ਵੱਜਣਾ ਚਾਹੀਦਾ ਕਿਉਂਕਿ ਸਾਡੀ ਪੰਜਾਬੀ ਮੌਸੀਕੀ ਦੇ ਵਿੱਚ ਹਰ ਸ਼ਖਸ, ਹਰ ਫਨਕਾਰ ਦਾ ਆਪੋ ਆਪਣਾ ਰੁਤਬਾ। ਜਿਵੇਂ ਇੱਕ ਅਵਾਰਡ ਦਿੱਤਾ ਸੀ ਕਿਸੇ ਨੇ, ਕਲੀਆਂ ਦਾ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ, ਔਰ ਉਹਨਾਂ ਦਾ ਦਰਜਾ ਬੜਾ ਬੁਲੰਦ ਤੇ ਹਮੇਸ਼ਾ ਰਹਿਣਾ। ਇਸੇ ਤਰੀਕੇ ਨਾਲ ਜਿਹੜਾ ਵੀ ਫਨਕਾਰ ਦੁਨੀਆ ਤੋਂ ਗਿਆ, ਉਹਦਾ ਦਰਜਾ ਬਦਰਜਾ ਸਾਰਿਆਂ ਦਾ ਸਤਿਕਾਰ ਹੈ, ਉਹ ਬਰਕਰਾਰ ਰਹਿਣਾ ਚਾਹੀਦਾ। ਔਰ ਪੰਜਾਬੀ ਮੌਸੀਕੀ ਦੇ ਵਿੱਚ ਜਦੋਂ ਮੁਸ਼ਕਲ ਗਾਣੇ ਦਾ ਦੌਰ ਆਇਆ ਤੇ ਉਸ ਵੇਲੇ ਸਰਦੂਲ ਭਾਜੀ ਹੋਰਾਂ ਨੇ ਗਾਣੇ ਨੂੰ ਮੋੜ ਐਸਾ ਗਾਣ ਗਾ ਕੇ ਦੱਸਿਆ ਕਿ ਪੰਜਾਬੀ ਗਾਣੇ ਨੂੰ ਇਸ ਤਰੀਕੇ ਨਾਲ ਵੀ ਗਾਇਆ ਜਾ ਸਕਦਾ। ਔਰ ਵੱਡੇ ਤੋਂ ਵੱਡੇ ਗਵੱਈਆ, ਜਿਵੇਂ ਕਹਿ ਲਈਏ ਵੀ ਖਾਨ ਸਾਹਿਬ ਨੁਸਰਤ ਫਤਿਹ ਅਲੀ, ਉਹ ਵੀ ਜਦੋਂ ਭਾਜੀ ਨੂੰ ਮਿਲਦੇ ਸੀ ਤੇ ਉਹ ਭਾਜੀ ਦੇ ਹੱਥ ਚੁੰਮਦੇ ਸੀ, ਭਾਜੀ ਦੇ ਗਲੇ ਨੂੰ ਚੁੰਮਦੇ ਸੀ। ਜਦੋਂ ਵੀ ਪੰਜਾਬ ਦੇ ਵਿੱਚ ਕਦੇ ਵੀ ਖਾਨ ਸਾਹਿਬ ਗੁਲਾਮ ਅਲੀ ਸਾਹਿਬ ਆਏ ਹੈ, ਉਹਨਾਂ ਨੇ ਵੀ ਜਦੋਂ ਵੀ ਪੰਜਾਬ ਆ ਗਏ ਤੇ ਉਹਨਾਂ ਨੇ ਭਾਜੀ ਦਾ ਨਾਮ ਲੈ ਕੇ ਕਹਿਣਾ, ਸਰਦੂਲ ਤੂੰ ਕਿੱਥੇ ਹੈ? ਜਾਣੀ ਉਹਨਾਂ ਨੂੰ ਵੀ ਤੜਫ ਹੁੰਦੀ ਸੀ ਕਿ ਅਸੀਂ ਇਸ ਸ਼ਖਸ ਨੂੰ ਮਿਲ ਲਈਏ। ਅਸੀਂ ਸਾਰਾ ਕੁਝ ਦੇਖਿਆ ਹੋਇਆ, ਕਿਉਂਕਿ ਜੇ ਜ਼ਿਆਦਾ ਨਹੀਂ ਮੇਰੇ ਖਿਆਲ ਬਤਾਲੀ ਕੁ ਸਾਲ ਮੈਂ ਨਾਲ ਭਾਜੀ ਦੇ ਗੁਜ਼ਾਰੇ ਆ ਤੇ ਪਰ ਮੈਂ ਤਾਂ ਇਹ ਅੱਜ ਦਿਲ ਕਰਦਾ ਸੀ ਕਿ ਜਿਹੜਾ ਕੰਮ ਅਸੀਂ ਕਰਦੇ ਹਾਂ, ਇਹ ਦੁਆ ਤਾਂ ਇਹਨਾਂ ਨੇ ਕਰਨੀ ਸੀ ਸਾਡੇ ਲਈ, ਇਹ ਸਾਡੇ ਤੋਂ ਪਹਿਲਾਂ ਚਲੇ ਗਏ। ਅੱਲਾ ਇਹਨਾਂ ਨੂੰ ਜੰਨਤ ਨਸੀਬ ਕਰੇ। ਹਰ ਹਰ ਵੇਲੇ ਇਹੀ ਦੁਆ ਨਿਕਲਦੀ ਹੈ। ਵੈਸੇ ਤਾਂ ਜੇ ਅੱਲਾ ਨੇ ਜੰਨਤ ਬਣਾਈ ਹੈ, ਅੱਲਾ ਅੱਲਾ ਨੂੰ ਅਸੀਂ ਨਾਮ ਲੈਂਦੇ ਹਾਂ, ਕਦੇ ਦੇਖਿਆ ਨਹੀਂ, ਕਦੇ ਉਹਦੇ ਵਜੂਦ ਨੂੰ ਨਹੀਂ ਵੇਖਿਆ। ਜੋ ਇਮਾਮ ਸਾਹਿਬ, ਅੱਲਾ ਦਾ ਕੋਈ ਵਜੂਦ ਨਹੀਂ ਹੈ, ਕੋਈ ਸ਼ਰੀਕ ਨਹੀਂ ਹੈ। ਔਰ ਜੇ ਉਹਦੀ ਕੋਈ ਸ਼ਕਲ ਨਹੀਂ, ਅੱਲਾ ਪਾਕ ਦੀ ਕੋਈ ਸ਼ਕਲ ਨਹੀਂ, ਰਾਮ ਦੀ ਕੋਈ ਸ਼ਕਲ ਨਹੀਂ, ਵਾਹਿਗੁਰੂ ਦੀ ਕੋਈ ਸ਼ਕਲ ਨਹੀਂ, ਤੇ ਦੋਸਤੋ ਸੁਰ ਦੀ ਵੀ ਕੋਈ ਸ਼ਕਲ ਨਹੀਂ ਹੈ। ਜੇ ਅੱਲਾ ਦੀ ਕੋਈ ਸ਼ਕਲ ਨਹੀਂ ਤੇ ਸੁਰ ਦੀ ਵੀ ਕੋਈ ਸ਼ਕਲ ਨਹੀਂ ਹੈ। ਸੁਰ ਦਾ ਹੀ ਨਾਮ ਅੱਲਾ ਪਾਕ ਹੈ, ਸੁਰ ਦਾ ਹੀ ਨਾਮ ਈਸ਼ਵਰ ਹੈ। ਜਦੋਂ ਫਿਰੋਜ਼ ਖਾਨ ਦੇ ਬਰਥਡੇ ਤੇ ਭਾਜੀ ਨੇ ਗਾਇਆ, ਇੰਨਾ ਗਾਣਾ ਗਾਇਆ ਵੀ ਇਹ ਜਿਹੜੀਆਂ ਚਾਨਣੀਆਂ ਲੱਗੀਆਂ ਸੀ, ਚਾਨਣੀਆਂ ਦੇ ਵਿੱਚੋਂ ਵੀ ਸੁਰ ਦੀ ਆਵਾਜ਼ ਆਉਣ ਲੱਗ ਪਈ ਸੀ। ਤੇ ਉਸ ਵੇਲੇ ਵੀ ਮੈਂ ਇਹ ਲਫ਼ਾਜ਼ ਬੋਲੇ ਸੀ ਕਿ ਦੇਖੋ, ਇਹ ਅੱਲਾ ਦਾ ਕਰਮ ਹੈ ਕਿ ਇਹ ਜਿਹੜਾ ਸੁਰ ਹੈ, ਪੂਰੇ ਟੈਂਟ ਦੇ ਵਿੱਚੋਂ ਸੁਰ ਦੀ ਆਵਾਜ਼ ਆਉਣ ਲੱਗ ਪਈ ਹੈ। ਇਹ ਅੱਲਾ ਦਾ ਕਰਮ ਹੈ ਤੇ ਇਹ ਸਾਡੇ ਲਈ ਰੱਬ ਦਾ ਰੂਪ ਹੀ ਹੈ। ਜਿਹੜਾ ਵੀ ਸੁਰੀਲਾ ਫਨਕਾਰ ਹੈ, ਹੁਣ ਫਿਰੋਜ਼ ਹੁਣਾਂ ਨੇ ਡੋਰ ਸੰਭਾਲੀ ਹੈ, ਹੁਣ ਕਮਲ ਖਾਨ ਹੋਰਾਂ ਨੇ ਡੋਰ ਸੰਭਾਲੀ ਹੈ, ਔਰ ਅਲਾਪ ਤੇ ਸਾਰੰਗ ਇਹ ਫੁਲਵਾੜੀ ਦੇ ਉਹ ਚਿਰਾਗ ਨੇ ਜਿਨ੍ਹਾਂ ਲਈ ਹਮੇਸ਼ਾ ਤੁਸੀਂ ਪ੍ਰੇ ਕਰਨੀ ਹੈ, ਹਮੇਸ਼ਾ ਤੁਸੀਂ ਦੁਆ ਗੋ ਕਰਨੀ ਹੈ ਕਿ ਅੱਲਾ ਇਹਨਾਂ ਤੇ ਇੰਨੀਆਂ ਕੁ ਰਹਿਮਤਾਂ ਰੱਖੇ ਕਿ ਬਸ ਮੈਂ ਜਿਵੇਂ ਪਹਿਲਾਂ ਕਿਹਾ ਕਿ ਦੁਨੀਆ ਦੇ ਵਿੱਚ ਹੁਣ ਇਹੀ ਹੋਵੇ ਕਿ ਸਿਕੰਦਰ ਹੀ ਆ ਗਿਆ ਤੇ ਸਿਕੰਦਰ ਦੁਬਾਰਾ ਪੈਦਾ ਹੋ ਗਿਆ, ਸਿਕੰਦਰ ਫਿਰ ਨਹੀਂ ਕਿਤੇ ਨਹੀਂ ਗਿਆ, ਸਿਕੰਦਰ ਇੱਥੇ ਹੀ ਹੈ। ਔਰ ਜਿੰਨੇ ਵੀ ਤੁਸੀਂ ਵੱਡੇ ਸਾਡੇ ਚਾਚਾ ਜੀ ਸਰਦਾਰ ਮਲਕੀਤ ਸਿੰਘ ਜੀ ਅਟਵਾਲ ਸਾਹਿਬ, ਜਿਨ੍ਹਾਂ ਨੂੰ ਭਾਜੀ ਫਾਦਰ ਦਾ ਰੁਤਬਾ ਦਿੰਦੇ ਹੈ, ਔਰ ਜਿੰਨੇ ਵੀ ਹੋਰ ਤੁਸੀਂ ਮੇਰੇ ਵੱਡੇ ਭਰਾ, ਮੇਰੇ ਛੋਟੇ ਭਰਾ ਜਿੰਨੇ ਵੀ ਪਹੁੰਚੇ ਹੈ, ਕਮਲ ਖਾਨ ਜੀ ਪਹੁੰਚੇ ਹੈ, ਫਿਰੋਜ਼ ਖਾਨ ਜੀ ਪਹੁੰਚੇ ਹੈ, ਔਰ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ ਦੇ ਲਖਤੇ ਜਿਗਰ ਜੁੱਧਵੀਰ ਮਾਣਕ ਔਰ ਸਾਡੀ ਸੈਂਟੂ ਸ਼ਕਤੀ ਮਾਣਕ ਯੂ ਐਸ ਏ ਤੋਂ, ਅੱਜ ਕੋਈ ਗਾਣ ਵਜਾਉਣ ਦਾ ਜਾਂ ਕੋਈ ਵੱਡਾ ਪ੍ਰੋਗਰਾਮ ਨਹੀਂ ਸੀ, ਸਿਰਫ ਦੁਆ ਕਰਨੀ ਸੀ। ਤੇ ਦੁਆ ਦੇ ਵਿੱਚ ਭਾਬੀ ਜਾਨ ਦਾ ਇਹੀ ਸੀ ਕਿ ਦੁਆ ਅਸੀਂ ਇੱਥੇ ਵੀ ਕਰ ਸਕਦੇ ਹਾਂ, ਘਰ ਵੀ ਇਕੱਲੇ, ਇੱਥੇ ਬੈਠ ਕੇ ਵੀ ਇਕੱਲੇ ਕਰ ਸਕਦੇ ਹਾਂ, ਪਰ ਜਦੋਂ ਤੁਸੀਂ ਸਾਰੇ ਰਲ ਕੇ ਦੁਆ ਕਰੋਗੇ, ਪਤਾ ਨਹੀਂ ਮਾਲਕ ਨੇ ਕਿਹਦੀ ਦੁਆ ਨੂੰ ਕਬੂਲ ਕਰ ਲੈਣਾ, ਪਤਾ ਨਹੀਂ ਮਾਲਕ ਨੇ ਕਿਹਦੀ ਦੁਆ ਸੁਣ ਕੇ ਕੋਈ ਬਖਸ਼ਿਸ਼ ਕਰ ਦੇਣੀ ਹੈ, ਕੋਈ ਰਹਿਮਤ ਕਰ ਦੇਣੀ ਹੈ। ਔਰ ਮੈਂ ਇਮਾਮ ਸਾਹਿਬ ਨੂੰ ਦੁਆ ਲਈ ਗੁਜ਼ਾਰਿਸ਼ ਕਰਦਾ। ਅੱਛਾ, ਥੋੜ੍ਹੇ ਲਫ਼ਜ਼ ਜਿੰਨਾ ਵੀ ਮੁਨਾਸਬ ਸਮਝਦੇ ਆ, ਮੈਂ ਸ਼ੌਕਤ ਭਾਜੀ ਦੀਵਾਨਾ ਸਾਹਿਬ, ਸ਼ੌਕ ਦੀਵਾਨਾ ਸਾਹਿਬ, ਆਜੋ, ਕੋਈ ਨਹੀਂ, ਫਿਰ ਆਪਾਂ ਦੁਆ ਕਰ। ਅਸੀਂ ਉੱਦਾਂ ਸਟੇਜਾਂ ਦੇ ਉੱਤੇ ਬੋਲਦੇ ਥੱਕਦੇ ਨਹੀਂ, ਬੋਲਦੇ ਅੱਕਦੇ ਨਹੀਂ, ਲੇਕਿਨ ਇਸ ਅੱਜ ਦੇ ਵਿਸ਼ੇ ਦੇ ਉੱਤੇ ਬੋਲਣਾ ਔਰ ਭਾਜੀ ਦੇ ਬਾਰੇ ਬੋਲਣਾ, ਜਿਵੇਂ ਬੰਦਾ ਕਹਿ ਸਕਦੇ ਕਿ ਸੂਰਜ ਦੇ ਅੱਗੇ ਕੋਈ ਦੀਵਾ ਲੈ ਕੇ ਖੜ੍ਹ ਜਾਵੇ ਜਾਂ ਮੋਮਬੱਤੀ ਜਲਾ ਕੇ ਖੜ੍ਹ ਜਾਵੇ ਜਾਂ ਕੋਈ ਹੋਰ ਬਲਬ ਵੱਡਾ ਸਾਰਾ ਵੀ ਲੈ ਕੇ ਖੜ੍ਹ ਜਾਵੇ ਤੇ ਕੀ ਰੋਸ਼ਨੀ ਹੋ ਸਕਦੀ ਹੈ ਸੂਰਜ ਦੇ ਅੱਗੇ। ਇਸੇ ਤਰੀਕੇ ਨਾਲ ਇਸ ਸ਼ਖਸ ਭਾਜੀ Sardool Sikander ਜੀ, ਉਹਨਾਂ ਦੇ ਲਈ ਅਸੀਂ ਜਿਹੜਾ ਲਫ਼ਜ਼ ਵੀ ਬੋਲੀਏ ਉਹਨਾਂ ਦੀ ਸ਼ਾਨ ਤੋਂ ਬਹੁਤ ਛੋਟਾ, ਬਹੁਤ ਬੌਨਾ ਹੈ। ਕੋਈ ਪਰਫੈਕਟ ਅਸੀਂ ਲਫ਼ਾਜ਼ ਜਾਂ ਤਾਰੀਫ ਜਾਂ ਉਹਨਾਂ ਦੇ ਲਈ ਕੁਛ ਵੀ ਨਹੀਂ ਬੋਲ ਸਕਦੇ। ਬਸ ਇਹ ਕਰ ਸਕਦੇ ਹਾਂ ਕਿ ਇਹ ਇਹਨਾਂ ਦੀ ਫੁਲਵਾੜੀ ਹੱਸਦੀ ਵਸਦੀ ਤੇ ਇਸ ਤਰੀਕੇ ਨਾਲ ਆਵਾਮ ਦੀ ਖਿਦਮਤ ਕਰੇ। ਸੋ ਮੈਂ ਗੁਜ਼ਾਰਿਸ਼ ਕਰਦਾ ਸਾਡੇ ਦੀਵਾਨਾ ਸਾਹਿਬ, ਕਿਉਂਕਿ ਇਹਨਾਂ ਨੇ ਵੀ ਬਹੁਤ ਸਾਰਾ ਸਮਾਂ ਜਿਹੜਾ ਭਾਜੀ ਦੇ ਨਾਲ ਗੁਜ਼ਾਰਿਆ। ਆਓ ਜੀ।